ਆ ਲੋ ਜੀ, ਬੰਦਾ ਲੁੱਕ ਗਿਆ ਆਪਾਂ ਨੂੰ ਦੇਖ ਕੇ। ਸੋਨੀ, ਆਏ ਨਹੀਂ ਗੱਲ ਬਣਨੀ ਲੁੱਕ ਕੇ, ਜਿਹੜੀ ਜ਼ੁਬਾਨ ਕਰੀ ਸੀ ਉਹ ਤੇ ਖੜ।
ਹਾਂ।
ਦੋਸਤੋ, ਆਪਾਂ ਨਾ ਟਾਇਲ ਲਵਾਈ ਸੀਗੀ ਦਫ਼ਤਰ 'ਚ ਤੇ ਆਪਣਾ ਮਿੱਤਰ ਆ ਮੁੰਡਾ ਮਿਸਤਰੀ ਸੋਨੀ, ਇਹਦੇ ਨਾਲ ਆਪਣੀ ਇੱਕ ਗੱਲ ਹੋਈ ਆ। ਇਹ ਕਹਿੰਦਾ ਵੀ ਜਿਹੜੀ ਆਹ ਐ ਹੁੰਦੀ ਆ, ਇਹ ਲੋਟ ਵਾਲੀ ਐ ਵੀ ਇਹ ਬਿਲਕੁਲ ਬਰਾਬਰ ਹੁੰਦੀ ਆ ਲੈਵਲ 'ਚ ਅਸੀਂ ਕਰਦੇ। ਮੈਂ ਕਿਹਾ ਯਾਰ ਵੀ ਇੰਨਾ ਕਿਵੇਂ ਐ ਹੋ ਜਾਊਗਾ, ਵੀ ਮਾੜਾ ਮੋਟਾ ਫਰਕ ਤਾਂ ਪੈ ਜਾਂਦਾ। ਇਹ ਕਹਿੰਦਾ ਵੀ ਆਹ ਇੱਕ ਰੁਪਈਆ ਇੱਥੋਂ ਐ ਸੱਟ ਕੇ ਤੁਹਾਨੂੰ ਐ ਮੈਂ ਸਿਰੇ ਲਿਆ ਕੇ ਦਿਖਾਊਂਗਾ। ਆਜੋ ਦੇਖਦੇ ਹਾਂ ਆਪਾਂ ਇਹਨੂੰ ਲੱਭਦੇ ਹਾਂ ਜੇ ਲੱਭ ਗਿਆ ਅੱਜ।
ਹੂੰ।
ਓ
ਉਹ ਵੀਰੇ, ਮੈਂ ਲੁਕਦਾ ਨਹੀਂ, ਮੈਂ ਕੰਮ ਕਰ ਰਿਹਾ।
ਵੀਰੇ ਕੰਮ ਆ, ਉਹ ਵੀ ਕੰਮ ਹੀ ਆ, ਠੀਕ ਹੈ ਨਾ?
ਹਾਂ। ਅੱਛਾ ਜੀ। ਹੂੰ।
ਕਿਉਂਕਿ ਤੈਂ ਮੇਰੇ ਨਾਲ ਇੱਕ ਵਾਅਦਾ ਕਰਿਆ ਸੀ ਪਰਸੋਂ।
ਵਾਅਦਾ ਮੈਂ?
ਹਾਂ, ਯਾਦ ਕਰ ਲੈ।
ਕਿਹੜਾ? ਵੀ ਟਰੈਕਟਰ ਚਾੜਨਾ?
ਨਾ, ਜਿਹੜੀ ਆਹ ਨੁੱਕਰ ਵਾਲੀ ਗੱਲ ਸੀਗੀ ਵੀ ਜਿਹੜੀ ਆਹ ਚੀਜ਼ ਆ ਆਪਣੀ ਆਏ ਆਹ ਵੀ ਇਹਦੇ ਤੇ ਵੀ ਮੈਂ ਰੁਪਈਆ ਸੱਟ ਕੇ ਇਧਰੋਂ ਆਏ ਦਿਖਾਊਂ।
ਹਾਂ। ਓਹ ਅੱਛਾ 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 ਅੱਛਾ, ਸਮਝ ਗਿਆ, ਸਮਝ ਗਿਆ, ਸਮਝ ਗਿਆ ਮੈਂ, ਸਮਝ ਗਿਆ, ਹੁਣ ਸਮਝਿਆ ਮੈਂ।
ਹਾਂ ਹਾਂ, ਓਹੋ
ਅੱਛਾ, ਲ- ਮੇਰੇ ਵੀਰ ਨੂੰ ਯਾਰ ਵਹਿਮ ਬਹੁਤ ਆ, ਮੈਨੂੰ ਲੱਗਦਾ ਸ਼ਾਇਦ ਇਹ ਰਾਤ ਨੂੰ ਸੌਂਦਾ ਨਹੀਂ ਹੋਣਾ।
ਨਹੀਂ ਨਹੀਂ, ਖੜਾ ਹੋ ਗੱਲ ਤੇ ਤੂੰ ਤੈਂ ਖੜਾ ਹੋਗਾ।
ਹੈ।
ਗੱਲ ਉਹ ਨਹੀਂ, ਗੱਲ ਆਪਣੀ ਸ਼ਰਤ ਲੱਗੀ ਸੀਗੀ, ਕਿਉਂਕਿ ਮੈਨੂੰ ਨਹੀਂ ਲੱਗਦਾ ਵੀ ਐਂ ਹੋਊਗਾ।
ਹੂੰ।
ਕੱਢ ਕੋਈ ਹੈ ਮੈਂ ਦੇਖਾਂ।
ਨਹੀਂ, ਮੇਰੇ ਵੀਰ ਨੂੰ ਵਹਿਮ ਆ।
ਨਹੀਂ ਨਹੀਂ, ਵਹਿਮ ਨਹੀਂਗਾ, ਮੈਨੂੰ ਇਹ ਆ ਵੀ ਇੱਕਣ ਹੋਣਾ ਨਹੀਂ।
ਹਾਂ, ਲਓ ਜੀ, ਹੁਣ ਆਪ- ਆਪਾਂ ਹੁਣੇ ਕੱਢ ਦਿੰਦੇ ਆ ਤੁਹਾਡੇ ਤੁਹਾਡੇ ਸਾਹਮਣੇ।
ਸ਼ਰਤ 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 ਕਾਹਦੀ?
ਸ਼ਰਤ ਪੱਕੀ ਵੀ ਜੇ ਮੈਂ ਜਿੱਤ ਗਿਆ, ਪਾਰਟੀ ਤੁਹਾਡੇ ਵੱਲੋਂ, ਜੇ ਹਾਰ ਗਿਆ ਵੀ ਮਤਲਬ ਆ ਨਹੀਂ, ਵੀ ਜੇ ਮੈਂ ਜਿੱਤਦਾ ਵਾਂ ਪਾਰਟੀ ਤੁਹਾਡੇ ਵੱਲੋਂ।
ਓਕੇ, ਜੇ ਮੈਂ- ਜੇ ਹਾਂ ਆ ਫੇਰ ਤੇਰੇ ਵੱਲੋਂ। ਹਾਂ ਆ ਮੈਂ ਸਮਝ ਗਿਆ।
ਹਾਂ, ਵੀ ਜੇ ਮੈਂ ਹਾਰ ਗਿਆ ਤਾਂ ਮੇਰੇ ਵੱਲੋਂ।
ਤੇ ਰੁਪਈਆ ਇੱਥੇ ਆਉਣਾ ਚਾਹੀਦਾ ਉਰੇ।
ਮੈਂ ਕਹਿੰਦਾ ਜੀ ਰੁਪਈਆ ਬਿਲਕੁਲ ਇੱਥੇ ਪਹੁੰਚੂ।
ਬਸ ਠੀਕ ਆ, ਚੱਲ ਕੱਟਣੀ ਨਹੀਂ ਗੀ ਵੀਡੀਓ ਮੈਂ।
ਨਾ ਨਾ ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਹਾਂ, ਇਹ ਨਾ ਜੀ ਆਪਣਾ ਮਿੱਤਰ ਹੀ ਆ ਮੁੰਡਾ ਮਿਸਤਰੀ, ਟਾਈਲਾਂ ਦਾ ਕੰਮ ਕਰਦਾ। ਇਹ ਕਹਿੰਦਾ ਬਈ ਆਪਣੇ ਵੀ ਮੈਂ ਜਿਹੜਾ ਆਹ ਹੁੰਦੀਆਂ ਨੇ ਕਿਨਾਰੀਆਂ ਹੁੰਦੀਆਂ ਨੇ, ਮੈਂ ਕਿਹਾ ਜਿਹੜਾ ਲੇਵਲ ਆ ਯਾਰ ਵੀ ਆ ਉੱਚੀ ਨੀਵੀਂ ਵੀ ਹੋ ਸਕਦੀ ਆ ਹਨਾ ਮਾੜੀ ਮੋਟੀ ਵੀ ਐ। ਇਹ ਕਹਿੰਦਾ ਜੀ ਵੀ ਇੱਧਰੋਂ ਆਏ ਆਪਾਂ ਇੱਕ ਰੁਪਈਆ ਸੱਟਾਂਗੇ, ਐ ਹੋ ਉੱਥੇ ਜਾਊ ਕਹਿੰਦਾ ਦਸ ਟਾਈਲਾਂ ਪਾਰ ਕਰਕੇ। ਤੇ ਮੈਨੂੰ ਗੱਲ ਹਾਜ਼ਮ ਜਿਹੀ ਨਹੀਂ ਆ ਰਹੀ। ਚੱਲ ਕਰ।
ਮੈਂ ਬਾਕੀ ਗੱਲ ਇਹ ਵੀ ਦੱਸ ਦਿੰਦਾ ਵੀਰੇ, ਕਿਉਂਕਿ ਜਿਹੜੀ ਟਾਇਲ ਹੁੰਦੀ ਆ ਦੋ ਬਾਈ ਦੋ ਵੀ ਕਈ ਵਾਰ ਫੈੜੀ ਹੁੰਦੀ ਆ।
ਹਾਂ ਹਾਂ
ਵੈਸੇ ਮੈਂ ਪੂਰਾ ਬਿਲਕੁਲ ਐਨ ਪੂਰੀ ਸੋਧ ਕੇ ਲਾਈ ਆ।
ਹਾਂ
ਮੈਂ ਇਹ ਸੱਚੀ ਕਹਿ ਰਿਹਾ ਵੀ ਯਾਨੀ ਕਿ ਮੈਂ ਇੱਕ ਰੁਪਈਆ ਇੱਥੇ ਰੱਖੂੰ, ਇੱਥੇ ਇੱਥੇ ਰੱਖ ਕੇ ਬਿਲਕੁਲ ਸ਼ਟਰ ਦੇ ਬਾਹਰ ਜਾਊਗਾ।
ਹਾਂ, ਕਿੱਥੇ? ਓਕੇ, ਹੁਣ ਰੁਪਈਆ ਕਿ ਪੰਜ ਰੁਪਈਏ?
ਇਹ ਹੈਗੇ ਜੀ ਪੰਜ ਰੁਪਈਏ ਆ, ਚਾਹੇ ਇੱਕ ਰੁਪਈਆ ਰੱਖ ਲਓ ਕਿਉਂਕਿ
ਪੰਜਾਂ ਸੌ। ਚੱਲ ਚੱਲ ਆ, ਮੈਂ ਚੱਲਦੀ ਆ ਵੀਡੀਓ ਲਿਆ ਇੱਥੋਂ ਇੱਧਰ ਨੂੰ ਆਉਣ ਦੇ। ਖੜ ਜੀ,
ਲਓ ਜੀ, ਲਓ ਜੀ, ਹੁਣ ਆਪਾਂ ਆਪਣੇ ਵੀਰ ਦਾ ਵਹਿਮ ਕੱਢਣ ਲੱਗੇ ਆ।
ਵਹਿਮ ਨਹੀਂ ਹੈਗਾ ਇਹ,
ਇਹ ਸ਼ਾਮ ਨੂੰ ਅਸੀਂ ਪਾਰਟੀ ਦਾ ਅਰੇਂਜਮੈਂਟ ਕਰੀਏ।
ਗੱਲ ਪਾਰਟੀ ਦੀ ਆ।
ਮੈਂ ਕਹਿੰਦਾ ਛੇਤੀ ਛੇਤੀ ਕੰਮ ਨਿਬੇੜ ਕੇ ਅਸੀਂ ਨਹਾ ਧੋ ਕੇ ਪਾ ਕੇ ਚਿੱਟਾ ਕੁੜਤਾ ਪਜਾਮਾ ਵੀਰ ਤੋਂ ਲਈਏ ਪਾਰਟੀ।
ਚੱਲ ਚੱਲ, ਬਾਹਲੀਆਂ ਗੱਲਾਂ ਨਾ ਮਾਰ, ਬਾਹਲੀਆਂ ਗੱਲਾਂ ਨਾ ਮਾਰ, ਆਉਣ ਦੇ।
ਆ ਲਓ ਜੀ, ਮੈਂ ਹੁਣ ਇੱਕ ਰੁਪਈਆ ਇੱਥੇ ਰੱਖ ਲਿਆ ਤੇ ਹੁਣ ਇਹ ਨੱਕ ਦੇ ਛੇਦ ਨੂੰ ਸਿੱਧਾ ਬਾਹਰ ਜਾਊ ਸੜਕ ਤੇ।
ਹਾਂ, ਆਉਣ ਦੇ।
ਆ ਗਿਆ ਜੀ।
ਹਾਂ, ਉਹ ਕਿਆ ਬਾਤ ਆ ਓਏ।
ਆਹ ਲਓ ਜੀ,
ਨਾ ਇਹ ਹੁਣ ਕਿਤੇ ਟੱਕਰ 'ਚ ਲੱਗਿਆ ਨਹੀਂ?
ਇਹ ਬਿਲਕੁਲ ਵੀ ਨਹੀਂ ਲੱਗਿਆ ਜਮਾਂ ਵੀ।
ਹਾਂ,
ਆਹ ਲਓ ਜੀ, ਦੂਜਾ ਰੁਪਈਆ ਵੀ ਛੱਡਤਾ ਮੈਂ।
ਉਹ ਇਹ ਵੀ ਆ ਗਿਆ ਹੈ।
ਹਾਂ, ਇਹ ਆਹ ਪਿਆ ਕੱਪੜਿਆਂ ਦੇ ਵਿੱਚ, ਪੰਜਾਂ ਦਾ ਢੋਲੂ ਆ ਪਿਆ, ਇੱਕ ਰੁਪਈਆ ਇੱਕ ਰੁਪਈਆ ਆ ਪਿਆ।
ਹਾਂ, ਚੱਲ ਇੱਧਰ ਨੂੰ ਫੇਰ ਆਉਣ ਦੇ ਇੱਕ ਵਾਰੀ, ਇੱਥੋਂ ਇੱਥੋਂ ਇੱਧਰ ਨੂੰ ਆਉਣ ਦੇ। ਬੱਲੇ ਓਏ, ਠੀਕ ਆ ਬਈ, ਹਾਰ ਗਏ ਸਰਪ, ਹਾਰ ਗਏ, ਹਾਰ ਗਏ।
ਲਓ ਜੀ, ਹਾਂ।